ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਟ੍ਰੈਫਿਕ ਨਿਯਮਾਂ ਨੂੰ ਲੈ ਕੇ। ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਪਠਾਨਕੋਟ ਦੀ ਟ੍ਰੈਫਿਕ ਪੁਲਿਸ ਹੈਗੀ ਹੈ, ਵੈਸੇ ਤਾਂ ਹਰ ਰੋਜ਼ ਟ੍ਰੈਫਿਕ ਦੀ ਉਲੰਘਣਾ ਕਰਨ ਵਾਲੇ, ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਵੱਡੇ ਵੱਡੇ ਚਲਾਨ ਵੀ ਕੀਤੇ ਜਾਂਦੇ ਆ ਤੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਜਾਂਦੀ ਹੈ, ਸਮਝਾਇਆ ਵੀ ਜਾਂਦਾ ਕਿ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਏ। ਅੱਜ ਇਸ ਤਰ੍ਹਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਪਠਾਨਕੋਟ ਦੇ ਜਿਹੜਾ ਸ਼ਾਹਪੁਰ ਕੰਡੀ ਏਰੀਆ ਹੈਗਾ। ਦੱਸ ਦਈਏ ਕਿ ਜਿਹੜੇ ਟ੍ਰੈਫਿਕ ਇੰਚਾਰਜ ਹੈਗਾ ਬ੍ਰਹਮਦੱਤ, ਉਹਨਾਂ ਵੱਲੋਂ ਅੱਜ ਸਕੂਲਾਂ ਨੂੰ ਦੇਖਦੇ ਮੁੱਖ ਜਿਹੜੇ ਉਹਨਾਂ ਦੇ ਵਾਹਨ ਜਿਹੜੇ ਆ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੀ ਜਾਂਚ ਕੀਤੀ ਗਈ ਹੈ ਤੇ ਜਿਹੜੇ ਉਲੰਘਣਾ ਕਰਦੇ ਸੀਗੇ ਟ੍ਰੈਫਿਕ ਨਿਯਮਾਂ ਦੀ, ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ। ਦੂਸਰੇ ਪਾਸੇ ਦੱਸੀਏ ਕਿ ਜਿਹੜਾ ਨਵਾਂ ਕਾਨੂੰਨ ਆਇਆ, ਜਿਹਦੇ ਵਿੱਚ ਹੈਗਾ ਕਿ ਜਿਹੜਾ 17 ਸਾਲ ਤੋਂ ਥੱਲੇ, 18 ਸਾਲ ਤੋਂ ਥੱਲੇ ਜਿਹੜਾ ਬੱਚਾ ਵਾਹਨ ਚਲਾਉਂਦਾ, ਉਹਨਾਂ ਨੂੰ ਜਿੱਥੇ ਜੁਰਮਾਨਾ ਹੋਏਗਾ ਮਾਂ ਪਿਓ ਨੂੰ 25,000 ਤੇ ਉੱਥੇ 3 ਸਾਲ ਦੀ ਸਜ਼ਾ, ਉਹਦੇ ਪ੍ਰਤੀ ਜਾਗਰੂਕ ਵੀ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਨਾਲ ਦੀ ਸਕਰੀਨ ਤੇ ਕਿਵੇਂ ਜਿਹੜੀ ਹੈ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਹੈ ਸਕੂਲੀ ਵਾਹਨਾਂ ਨੂੰ ਰੋਕ ਰਹੀ ਹੈ ਤੇ ਬੱਚਿਆਂ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਜਾਗਰੂਕ ਕੀਤਾ ਜਾ ਰਿਹਾ ਕਿ ਜੇਕਰ ਇਸ ਤਰ੍ਹਾਂ ਦੇ ਕਰਦੇ ਜਿਹੜੇ ਬੱਚੇ ਹੈਗੇ ਨੇ ਵਾਹਨ ਚਲਾਉਂਦੇ ਫੜੇ ਗਏ, ਜਿਹੜੇ 18 ਸਾਲ ਤੋਂ ਥੱਲੇ ਹੈਗੇ ਆ, ਤੇ ਉਹਨਾਂ ਨੂੰ ਜਿੱਥੇ ਚਲਾਨ ਕੀਤੇ ਜਾਣਗੇ ਉਹਨਾਂ ਦੇ ਵਾਹਨਾਂ ਦੇ, ਉੱਥੇ ਹੀ ਉਹਨਾਂ ਦੇ ਮਾਪਿਆਂ ਨੂੰ ਸਜ਼ਾ ਵੀ ਦਿੱਤੀ ਜਾਏਗੀ। ਤੇ ਦੋਸਤੋ, ਦੂਸਰੇ ਪਾਸੇ ਜਿਹੜੇ ਸਕੂਲੀ ਵਾਹਨ ਹੈਗੇ ਆ ਜਿਨ੍ਹਾਂ ਵਿੱਚ ਕਮੀਆਂ ਹੈਗੀਆਂ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਨਾਲ ਚਲਾਨ ਵੀ ਕੱਟੇ ਗਏ ਨੇ ਜਿਹੜੇ ਉਲੰਘਣਾ ਕਰਦੇ ਸੀਗੇ। ਨਾਲ ਚੇਤਾਵਨੀ ਵੀ ਦਿੱਤੀ ਗਈ ਹੈ ਵੀ ਅੱਗੇ ਤੋਂ ਜਿਹੜਾ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਜੇਕਰ ਇਸ ਤਰ੍ਹਾਂ ਦਾ ਹੁੰਦਾ ਤੇ ਉਹਨਾਂ ਦੇ ਖਿਲਾਫ ਵੀ ਵੱਡੀ ਕਾਰਵਾਈ ਕੀਤੀ ਜਾਏਗੀ। ਗੱਲਬਾਤ ਸੁਣਾਉਂਦੇ ਹਾਂ ਜਿਹੜੇ ਟ੍ਰੈਫਿਕ ਇੰਚਾਰਜ ਹੈਗੇ ਬ੍ਰਹਮਦੱਤ ਜੀ, ਉਹਨਾਂ ਦਾ ਕੀ ਮੈਸੇਜ ਹੈਗਾ ਲੋਕਾਂ ਨੂੰ ਤੇ ਕੀ ਕਾਰਵਾਈ ਕੀਤੀ ਗਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਮੁਤਾਬਕ ਰੂਟੀਨ ਦੇ ਵਿੱਚ ਜਿਹੜੀ ਚੈਕਿੰਗ ਆ ਸਕੂਲ ਦੀਆਂ ਬੱਸਾਂ ਦੀ, ਕੁਝ ਸਕੂਲ ਦੀਆਂ ਬੱਸਾਂ ਸਾਨੂੰ ਪਤਾ ਲੱਗਾ ਸੀ ਵੀ ਇੱਥੇ ਸ਼ਾਹਪੁਰ ਕੰਡੀ ਜਿਹੜੇ ਟ੍ਰੈਫਿਕ ਰੂਲ ਜਿਹੜੇ ਨੇ ਉਹ ਫਾਲੋ ਨਹੀਂ ਕਰ ਰਹੀਆਂ ਜਾਂ ਸੇਫ ਸਕੂਲ ਵਾਹਨ ਜਿਹੜੇ ਆ, ਉਹਦੇ ਤਹਿਤ ਨਹੀਂ ਚੱਲ ਰਹੀਆਂ। ਉਹਦੀ ਆਪਾਂ ਚੈਕਿੰਗ ਕੀਤੀ ਹੈ ਤੇ ਜਿਹੜੇ ਜਿਹੜੇ ਬੱਸਾਂ ਵਿੱਚ ਪਾਈਆਂ ਗਈਆਂ ਗਲਤ, ਉਹਨਾਂ ਦੇ ਚਲਾਨ ਵੀ ਕੀਤੇ ਆਪਾਂ। ਉਹਨਾਂ ਨੂੰ ਡਰਾਈਵਰਾਂ ਨੂੰ ਹਦਾਇਤਾਂ ਇਹ ਦਿੱਤੀਆਂ ਨੇ ਜੀ, ਬੱਚਿਆਂ ਨੂੰ ਬਿਲਕੁਲ ਸੇਫ ਤਰੀਕੇ ਦੇ ਨਾਲ ਲੈ ਕੇ ਜਾਣਾ, ਹੈਲਪਰ ਜਿਹੜਾ ਤੁਹਾਡੇ ਨਾਲ ਹੋਣਾ ਚਾਹੀਦਾ ਤੇ ਇੱਕ ਫਾਇਰ ਸਰਵਿਸ ਉਹਦੇ ਨਾਲ ਹੋਣੀ ਚਾਹੀਦੀ, ਕੈਮਰੇ ਲੱਗੇ ਹੋਣੇ ਚਾਹੀਦੇ ਨੇ। ਜਿਹੜੀਆਂ ਵੀ ਸੇਫ ਸਕੂਲ ਵਾਹਨ ਦੇ ਵਿੱਚ ਜਿਹੜੀਆਂ ਵੀ ਹਦਾਇਤਾਂ ਹੈਗੀਆਂ, ਉਹਨਾਂ ਨੂੰ ਡਰਾਈਵਰਾਂ ਨੂੰ ਆਪਾਂ ਦੱਸੀਆਂ ਨਾ ਅੱਜ, ਤੇ ਉਹ ਡਰਾਈਵਰਾਂ ਨੇ ਵੀ ਆਸ਼ਵਾਸਨ ਦਵਾਇਆ ਵੀ ਅੱਗੇ ਤੋਂ ਆਪਾਂ ਜਿਹੜੀਆਂ ਉਹ ਪੂਰੀਆਂ ਕਰਕੇ ਹੀ ਚੱਲਾਂਗੇ ਬੱਸਾਂ ਨੂੰ। ਉਹਨਾਂ ਨੂੰ ਮੈਸੇਜ ਇੱਥੇ ਆਪਾਂ ਸਾਰੇ ਸਕੂਲ ਦੇ ਬੱਚਿਆਂ ਨੂੰ ਚੌਂਕ ਦੇ ਵਿੱਚ ਇਕੱਠੇ ਕਰਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਬਰੀਫ ਕੀਤਾ, ਆਪਾਂ ਸਮਝਾਇਆ ਬੱਚਿਆਂ ਨੂੰ ਕਿ ਅੰਡਰ ਏਜ ਜਿਹੜੇ ਬੱਚੇ ਨੇ ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ। ਜਿਹੜਾ ਵੀ ਬੱਚਾ ਚਲਾਉਂਦਾ ਸਾਡੇ ਕੋਲ ਪਾਇਆ ਜਾਏਗਾ, ਉਹਦੇ ਖਿਲਾਫ ਜਿਹੜੀ ਸਜ਼ਾ, ਉਹਦੇ ਫਾਦਰ ਨੂੰ 25,000 ਜੁਰਮਾਨਾ ਔਰ 3 ਸਾਲ ਦੀ ਕੈਦ ਹੋਵੇਗੀ। ਉਹਦੇ ਮੁਤਾਬਕ ਵੀ ਆਪਾਂ ਜਿਹੜੀ ਕਾਰਵਾਈ, ਜਿਹੜਾ ਸਾਨੂੰ ਮਿਲੇਗਾ ਉਹਦਾ ਚਲਾਨ ਜ਼ਰੂਰ ਕਰਾਂਗੇ ਆਪਾਂ।